ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ।
ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਦੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ।
ਬਰਨ ਚਿਹਨ ਸਭਹੂ ਤੇ ਨਿਆਰਾ, ਆਦਿ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ।
ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ।
ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭ ਹੂੰ ਤੇ ਨਿਆਰਾ, ਆਦ ਪੁਰਖ ਅਦਵੈ ਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ।
ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ।
ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ। ਬਰਨ ਚਿਹਨ ਸਭਹੂ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਦੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਰਚ ਸਦਾ ਰੱਛਾ ਹਮਨੈ। ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ ਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨਾ ਰੇਖਾ।
ਬਰਨ ਚਿਹਨ ਸਭਹੂ ਤੇ ਨਿਆਰਾ, ਆਦਿ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜਛ ਰਚੈ ਸੁਬਚਾਰਾ। ਭੂਤ ਭਵਿਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭ ਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ।